ਸਿਰਫ ਤੈਨੂੰ ਇੱਕ ਕਦਮ ਚੱਲਣ ਦੀ ਲੋੜ ਹੈ, ਕਰੋੜਾਂ ਕਦਮ ਗੁਰੂ ਆਪ ਚੱਲੇਗਾ। ਆਤਮਾ ਸਾਰਿਆਂ ਦੇ ਚ ਇੱਕੋ ਹੈ, ਸਭ ਆਤਮਾ ਦੇ ਚ ਨੇ। ਤਨ ਸਾਰਿਆਂ ਦੇ ਅਲੱਗ-ਅਲੱਗ ਨੇ, ਮਨ ਵੀ ਸਾਰਿਆਂ ਦੇ ਅਲੱਗ-ਅਲੱਗ ਨੇ, ਪਰ ਕਿਧਰੇ ਦੋ ਮਨ ਇੱਕ ਹੋ ਸਕਦੇ, ਇੱਕ ਹੋ ਸਕਦੇ ਨੇ। ਇਸ ਸਤਸੰਗ ਦਾ ਮਤਲਬ ਕੀ ਅਸੀਂ ਗੁਰੂ ਨਾਲ ਸਹਿਮਤ ਹੋ ਜਾਈਏ, ਗੁਰੂ ਦੇ ਵਿਚਾਰ ਨਾਲ ਸਹਿਮਤ ਹੋ ਜਾਈਏ, ਗੁਰੂ ਦੀ ਸੋਚਣੀ ਨਾਲ ਸਹਿਮਤ ਹੋ ਜਾਈਏ। ਜਿੰਨੇ ਚਿਰ ਤੱਕ ਸਹਿਮਤ ਨਹੀਂ, ਉਨੇ ਚਿਰ ਤੱਕ ਸਿੱਖ ਵੀ ਨਹੀਂ। ਸਿੱਖੀ ਸਿੱਖਿਆ ਗੁਰ ਵਿਚਾਰ। ਸਿੱਖ ਕੌਣ? ਜੋ ਜੀ ਰਿਹਾ ਗੁਰੂ ਦੀ ਵਿਚਾਰ ਮੁਤਾਬਕ। ਸਿੱਖ ਕੌਣ? ਜੋ ਜੀ ਰਿਹਾ ਗੁਰੂ ਦੀ ਸਮਝ ਦੇ ਮੁਤਾਬਕ। ਫਿਰ ਭਾਈ ਗੁਰਦਾਸ ਜੀ ਇਹ ਕਹਿੰਦੇ ਨੇ, ਜਿਹੜਾ ਗੁਰੂ ਨੂੰ ਯਾਦ ਕਰਦਾ ਹੈ ਇੱਕ ਦਫਾ, ਫਿਰ ਗੁਰੂ ਉਸ ਨੂੰ ਕਰੋੜ ਦਫਾ ਯਾਦ ਕਰਦਾ ਹੈ। ਇਸ ਤਰ੍ਹਾਂ ਗਹਿਰਾ ਸੰਬੰਧ ਜੁੜ ਜਾਂਦਾ ਹੈ। ਭਾਈ ਗੁਰਦਾਸ ਕਹਿੰਦੇ ਨੇ, ਸਿਰਫ ਤੈਨੂੰ ਇੱਕ ਕਦਮ ਚੱਲਣ ਦੀ ਲੋੜ ਹੈ, ਕਰੋੜਾਂ ਕਦਮ ਗੁਰੂ ਆਪ ਚੱਲੇਗਾ। ਇਹ ਗੱਲ ਦੋਵੇਂ ਪਾਸੇ ਬਣਦੀ ਹੈ। ਭੀੜ ਦੇ ਵਿੱਚ ਬੱਚੇ ਦਾ ਹੱਥ ਛੁੱਟ ਗਿਆ ਮਾਂ ਤੋਂ, ਬਹੁਤ ਵੱਡੇ ਮੇਲੇ 'ਚ, ਹੁਣ ਰੋਂਦਾ ਪਿਆ, ਮਾਂ ਮਾਂ ਪੁਕਾਰਦਾ ਪਿਆ, ਪਰ ਮਾਂ ਵੀ ਰੋ ਰਹੀ ਹੈ, ਉਹ ਵੀ ਲੱਭ ਰਹੀ ਹੈ। ਇੱਕ ਤਰਫ ਗੱਲ ਨਹੀਂ ਹੈ, ਦੋਵੇਂ ਤਰਫ ਗੱਲ ਹੈ। ਹੁਣ ਇਹ ਮੇਲਾ ਬੱਚੇ ਨੂੰ ਨਹੀਂ ਚੰਗਾ ਲੱਗਦਾ, ਰੰਗ ਤਮਾਸ਼ੇ ਨਹੀਂ ਚੰਗੇ ਲੱਗਦੇ, ਮਾਂ ਖੋ ਗਈ। ਰੋ ਰਿਹਾ ਮਾਂ ਲਈ, ਲੱਭ ਰਿਹਾ ਮਾਂ ਨੂੰ, ਪਰ ਰੋ ਰਹੀ ਹੈ ਮਾਂ, ਉਹ ਵੀ ਲੱਭ ਰਹੀ ਹੈ। ਭਾਈ ਗੁਰਦਾਸ ਕਹਿੰਦੇ, ਜਿਸ ਦਿਨ ਤੂੰ ਤਲਾਸ਼ ਕਰੇਗਾ, ਤੂੰ ਯਾਦ ਕਰੇਗਾ, ਕਰੋੜਾਂ ਗੁਣਾ ਵੱਧ ਪ੍ਰਮਾਤਮਾ ਤੈਨੂੰ ਯਾਦ ਕਰੇਗਾ। ਇਹ ਧਾਰਮਿਕ ਸੰਬੰਧ ਗੁਰੂ ਨਾਲ ਸਰੀਰ ਦਾ ਤੇ ਬਣ ਹੀ ਨਹੀਂ ਸਕਦਾ, ਗੁਰੂ ਸਰੀਰ ਹੈ ਵੀ ਨਹੀਂ। ਪਰਮਾਤਮਾ ਇੱਕ ਸ਼ਕਤੀ ਹੈ, ਗੁਰੂ ਇੱਕ ਸ਼ਕਤੀ ਹੈ। ਪਰਮਾਤਮਾ ਪ੍ਰਕਾਸ਼ ਹੈ, ਗੁਰੂ ਵਿਚਾਰ ਹੈ, ਗੁਰੂ ਸ਼ਬਦ ਹੈ। ਇਹ ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ। ਗੁਰੂ ਦਰ ਹੈ, ਪਰਮਾਤਮਾ ਘਰ ਹੈ। ਇਸੇ ਵਾਸਤੇ ਅਸੀਂ ਕਹਿੰਦੇ ਗੁਰੂ ਦੁਆਰਾ, ਦੁਆਰਾ ਦਰਵਾਜ਼ਾ। ਪਰਮਾਤਮਾ ਘਰ ਹੈ, ਗੁਰੂ ਦਰ ਹੈ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਪ੍ਰਕਰਨ ਅਲੱਗ ਹੋ ਜਾਏਗਾ, ਖੁਲਾਸਾ ਕਿਸੇ ਵਕਤ ਫਿਰ ਕਰਾਂਗੇ। ਪਰ ਇਤਨਾ ਮੈਂ ਅਰਜ਼ ਕਰਾਂ, ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ। ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਘਰ ਹੈ, ਸ਼ਬਦ ਦੇ ਰੂਪ ਦੇ ਵਿੱਚ ਗੁਰੂ ਦਰ ਹੈ। ਤੇ ਘਰ ਦੇ ਵਿੱਚ ਜਾਣਾ ਹੈ, ਪਹਿਲੇ ਤੇ ਦਰ ਤੇ ਆਣਾ ਪਏਗਾ, ਪਰਮਾਤਮਾ ਤੱਕ ਪਹੁੰਚਣਾ ਹੈ, ਪਹਿਲੇ ਤੇ ਗੁਰੂ ਕੋਲ ਆਣਾ ਪਏਗਾ, ਦਰ ਤੇ ਪਹਿਲੇ। ਦਰ ਘਰ ਕੀ ਸੋਜੀ ਨਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਭਾਵੇਂ ਮਨੁੱਖ ਆਪਣੇ ਆਪ ਨੂੰ ਧਾਰਮਿਕ ਕਹਿੰਦਾ, ਨਾ ਘਰ ਦਾ ਪਤਾ ਨਾ ਦਰ ਦਾ ਪਤਾ।
ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਇਸ ਤਰ੍ਹਾਂ ਨਾ ਸਮਝ ਲੈਣਾ ਇਹ ਦਰ ਹੈ, ਲੱਕੜ ਸੋਨੇ ਚਾਂਦੀ ਦਾ ਬਣਿਆ ਹੋਇਆ ਦਰਵਾਜ਼ਾ ਨਹੀਂ ਹੈ। ਇਸ ਚੱਕਰ 'ਚ ਨਾ ਪੈਣਾ। ਇਸ ਤਰ੍ਹਾਂ ਤੇ ਅਸੀਂ ਰੋਜ਼ ਪ੍ਰਵੇਸ਼ ਕਰ ਜਾਂਦੇ ਹਾਂ। ਗੁਰਦੁਆਰੇ ਆਣਾ ਹੋਰ ਗੱਲ ਹੈ, ਇਹ ਹਾਜ਼ਰੀ ਹੈ, ਪਰ ਗੁਰੂ ਦੀ ਹਜ਼ੂਰੀ ਚਲੇ ਜਾਣਾ ਹੋਰ ਗੱਲ ਹੈ। ਹਜ਼ੂਰੀ 'ਚ ਸੁਰਤ ਜਾਏਗੀ, ਹਾਜ਼ਰੀ ਦੇ ਸਰੀਰ ਗਿਆ, ਹਜ਼ੂਰੀ ਦੇ ਤੇ ਧਿਆਨ ਜਾਵੇਗਾ। ਹਾਜ਼ਰੀ ਸਰੀਰ ਨੇ ਭਰ ਲਈ ਹੈ, ਤਨ ਨੇ ਭਰ ਲਈ ਹੈ। ਕਦੀ ਕਦਾਈ ਕੋਈ ਗੁਰੂ ਦੀ ਹਜ਼ੂਰੀ ਤੇ ਜਾਂਦਾ ਹੈ, ਸ਼ਬਦ ਨਾਲ ਸੁਰਤ ਜੁੜ ਗਈ, ਹਜ਼ੂਰੀ ਚਲਾ ਗਿਆ। ਤੇ ਸ਼ਬਦ ਨਾਲ ਸੁਰਤ ਜੁੜ ਗਈ, ਇਹ ਦਰਵਾਜ਼ੇ ਦੇ ਵਿੱਚ ਪ੍ਰਵੇਸ਼ ਕਰ ਗਏ, ਇੱਥੇ ਚਾਨਣਾ ਹੋ ਜਾਏਗਾ। ਪਰਮਾਤਮਾ ਪ੍ਰਕਾਸ਼ ਹੈ, ਗੁਰੂ ਸ਼ਬਦ ਹੈ, ਆਵਾਜ਼ ਹੈ। ਇਹ ਇੱਕ ਆਪਣੇ ਆਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਬੜਾ ਵੱਡਾ ਪ੍ਰਕਰਨ ਹੈ ਔਰ ਇਸ ਨੂੰ ਸਮਝੇ ਬਿਨਾ ਵਾਕਈ ਧਰਮ ਦੀ ਅਸਲੀਅਤ ਨੂੰ ਸਮਝਣਾ ਵੀ ਕਠਿਨ ਹੈ, ਔਖਾ ਹੈ। ਤੋ ਖੈਰ ਮੈਂ ਲਮਕਾਵਾਂ ਨਾ, ਦੋ ਮਨ ਇੱਕ ਹੋ ਸਕਦੇ ਨੇ, ਦੋ ਤਨ ਇੱਕ ਨਹੀਂ ਹੁੰਦੇ, ਤੇ ਦੋ ਆਤਮਾਵਾਂ ਹੁੰਦੀਆਂ ਨਹੀਂ, ਆਤਮਾਵਾਂ ਸਾਰਿਆਂ ਦੀ ਇੱਕੋ ਹੀ। ਹਸਤੀ ਕੀਟੀ ਤ੍ਰਿਲੋ ਆਦੰ ਏਕ ਅਖੰਡਤ ਬਸੇ ਅਨਾ। ਅਖੰਡ ਕਿਸ ਨੂੰ ਕਹਿੰਦੇ ਨੇ? ਖੰਡ ਖੰਡ, ਟੁਕੜੇ ਟੁਕੜੇ। ਪਰਮਾਤਮਾ ਅਖੰਡ ਹੈ, ਟੁਕੜੇ ਟੁਕੜੇ ਨਹੀਂ ਹੈ। ਇੰਜ ਨਹੀਂ ਹੈ ਦਸ ਮੀਲ ਤੱਕ ਪਰਮਾਤਮਾ ਹੈ, ਅੱਗੋਂ ਪੰਜ ਮੀਲ ਨਹੀਂ ਹੈ, ਫਿਰ ਸੌ ਮੀਲ ਤੱਕ ਅੱਗੋਂ ਹੈ, ਦਸ ਮੀਲ ਨਹੀਂ ਹੈ। ਇਸ ਤਰ੍ਹਾਂ ਖੰਡ ਖੰਡ ਨਹੀਂ ਹੈ, ਉਹ ਵਿਆਪਕ ਹੈ ਔਰ ਉਸ ਵਿਆਪਕ ਦੇ ਸਭ ਕੁਝ ਹੈ। ਇਹ ਸਾਰਾ ਆਕਾਰ ਉਸੇ ਨਿਰਾਕਾਰ ਦੇ ਚ ਔਰ ਨਿਰਾਕਾਰ ਵਿਆਪਕ ਹੈ। ਆਤਮਾ ਸਾਰਿਆਂ ਦੀ ਇੱਕੋ ਹੈ, ਏਕ ਅਖੰਡਤ ਬਸੇ ਅਨਾਦ। ਅਖੰਡ ਰੂਪ ਹੋ ਕੇ ਪਰਮਾਤਮਾ ਸਾਰਿਆਂ ਦੇ ਚ ਵਸਿਆ ਹੋਇਆ, ਇੱਕ ਹੈ। ਤਨ ਇੱਕ ਨਹੀਂ ਹੈ, ਮਨ ਵੀ ਇੱਕ ਨਹੀਂ ਹੈ। ਹੁਣ ਮੈਂ ਅਰਜ਼ ਕਰਾਂ, ਪਰਮਾਤਮਾ ਤਨ ਵੀ ਨਹੀਂ ਦੇਖਦਾ, ਪਰਮਾਤਮਾ ਸਾਡੀ ਆਤਮਾ ਨਹੀਂ ਦੇਖਦਾ, ਫਿਰ ਕੀ ਦੇਖਦਾ? ਆਤਮਾ ਤੇ ਉਸ ਦਾ ਆਪਣਾ ਸਰੂਪ ਹੈ। ਤੇ ਫਿਰ ਪਰਮਾਤਮਾ ਸਾਡਾ ਤਨ ਨਹੀਂ ਦੇਖਦਾ। ਤੁਸੀਂ ਆਖੋਗੇ ਫਿਰ ਕੀ ਵੇਖਦਾ? ਮਨ ਵੇਖਦਾ। ਇਸ ਵਾਸਤੇ ਮੈਂ ਅਰਜ਼ ਕਰਾਂ, ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਇ। ਇਸ ਹਿਸਾਬ ਨਾਲ ਧਾਰਮਿਕ ਗਿਆਨੀਆਂ ਨੇ ਮਨੁੱਖ ਨੂੰ ਚਾਰ ਹਿੱਸਿਆਂ ਦੇ ਤਕਸੀਮ ਕੀਤਾ ਹੈ। ਪੰਜ ਸੱਤ ਮਿੰਟਾਂ 'ਚ ਮੈਂ ਇਹ ਅਰਜ਼ ਕਰਾਂ।
ਮਾਨਸਿਕ ਤਲ ਤੇ ਇੰਜ ਵੰਡੇ। ਸਮਾਜ ਦੇਖਦਾ ਹੈ ਕ੍ਰਿਤ, ਪਰਮਾਤਮਾ ਦੇਖਦਾ ਹੈ ਨੀਅਤ। ਤਨ ਦੇ ਤਲ ਤੇ ਜੋ ਕੁਝ ਪ੍ਰਗਟ ਹੁੰਦਾ ਹੈ ਉਹਨੂੰ ਕ੍ਰਿਤ ਕਹਿੰਦੇ ਨੇ। ਬੋਲਣਾ ਕ੍ਰਿਤ ਹੈ, ਹੱਥਾਂ ਨਾਲ ਕਰਨਾ ਕ੍ਰਿਤ ਹੈ, ਪੈਰਾਂ ਨਾਲ ਚੱਲਣਾ ਕ੍ਰਿਤ ਹੈ। ਇਹ ਤੇ ਅੱਖਾਂ ਨਾਲ ਦਿਖਾਈ ਦਿੰਦਾ ਹੈ। ਪਰ ਮੈਂ ਹੁਣ ਸੋਚ ਕੀ ਰਿਹਾ, ਮੇਰੇ ਵਿਚਾਰ ਕੀ ਨੇ, ਮੈਂ ਕਿਸ ਨੂੰ ਯਾਦ ਕਰ ਰਿਹਾ, ਇਹ ਤੇ ਨਹੀਂ ਦਿਖਾਈ ਦਿੰਦਾ। ਤੁਹਾਨੂੰ ਨਹੀਂ ਦਿਖਾਈ ਦਿੰਦਾ, ਮੈਨੂੰ ਨਹੀਂ ਦਿਖਾਈ ਦਿੰਦਾ। ਤੁਸੀਂ ਕੀ ਸੋਚ ਰਹੇ ਹੋ, ਤੁਹਾਡੇ ਅੰਦਰ ਕਿਸ ਦੀਆਂ ਯਾਦਾਂ ਚੱਲ ਰਹੀਆਂ, ਵਿਚਾਰ ਫੁਰਨੇ ਕੀ ਚੱਲ ਰਹੇ ਨੇ, ਇਹ ਤੇ ਮੈਨੂੰ ਨਹੀਂ ਦਿਖਾਈ ਦਿੰਦੇ। ਤਨ ਦੇ ਤਲ ਤੇ ਜੋ ਪ੍ਰਗਟ ਹੁੰਦਾ ਹੈ ਉਹਨੂੰ ਕਹਿੰਦੇ ਨੇ ਕਰਮ ਕ੍ਰਿਤ, ਔਰ ਮਨ ਦੇ ਤਲ ਤੇ ਜੋ ਚੱਲਦਾ ਉਹਨੂੰ ਕਹਿੰਦੇ ਨੇ ਕਰਮ ਵਿਚਾਰ। ਕਰਮ ਵਿਚਾਰ। ਸਮਾਜ ਦੇਖਦਾ ਹੈ ਮੈਂ ਕੀਤਾ ਕੀ ਹੈ, ਪ੍ਰਮਾਤਮਾ ਦੇਖਦਾ ਮੈਂ ਸੋਚਿਆ ਕੀ ਹੈ। ਉਹ ਸਿਰਫ ਮਨ ਦੇਖਦਾ ਹੈ, ਨਹੀਂ ਦੇਖਦਾ ਤਨ। ਇਸ ਹਿਸਾਬ ਨਾਲ ਧਾਰਮਿਕ ਬੰਦਿਆਂ ਨੇ ਵੰਡ ਕੀਤੀ ਹੋਈ ਹੈ ਚਾਰ ਤਰ੍ਹਾਂ ਦੀ। ਪਹਿਲੀ ਸ਼੍ਰੇਣੀ 'ਚ ਉਹ ਬੰਦੇ ਆ ਜਾਂਦੇ ਨੇ ਕਿਹੜੇ, ਜਿਨ੍ਹਾਂ ਦੀ ਕ੍ਰਿਤ ਵੀ ਬੜੀ ਚੰਗੀ ਹੈ, ਨੀਅਤ ਵੀ ਬੜੀ ਚੰਗੀ ਹੈ, ਕਰਦੇ ਵੀ ਠੀਕ ਨੇ, ਸੋਚਦੇ ਵੀ ਠੀਕ ਨੇ, ਕਿਰਦਾਰ ਵੀ ਠੀਕ ਹੈ, ਵਿਚਾਰ ਵੀ ਠੀਕ ਨੇ। ਜੋ ਕੁਝ ਕਰਦੇ ਨੇ ਉਸ ਤੋਂ ਜਗਤ ਦਾ ਭਲਾ ਹੁੰਦਾ ਹੈ, ਔਰ ਜੋ ਕੁਝ ਸੋਚਦੇ ਨੇ ਉਸ ਕਰਕੇ ਪ੍ਰਭੂ ਨਾਲ ਜੁੜਦੇ ਨੇ। ਕ੍ਰਿਤ ਵੀ ਠੀਕ ਹੈ, ਨੀਅਤ ਵੀ ਠੀਕ ਹੈ, ਕਰਦੇ ਵੀ ਠੀਕ ਨੇ, ਸੋਚਦੇ ਵੀ ਠੀਕ ਨੇ, ਕਰਨੀ ਵੀ ਠੀਕ ਹੈ, ਸੋਚਣੀ ਵੀ ਠੀਕ ਹੈ। ਇਹ ਪਹਿਲੀ ਸ਼੍ਰੇਣੀ, ਇਹਦੇ ਸੰਤ ਆ ਜਾਂਦੇ ਨੇ, ਬ੍ਰਹਮ ਗਿਆਨੀ ਆ ਜਾਂਦੇ ਨੇ, ਅਵਤਾਰੀ ਪੁਰਸ਼ ਆ ਜਾਂਦੇ ਨੇ, ਭਗਤ ਆ ਜਾਂਦੇ ਨੇ, ਪੂਰਨ ਗੁਰਮੁਖ ਬ੍ਰਹਮ ਗਿਆਨੀ ਆ ਜਾਂਦੇ ਨੇ। ਇਹ ਪਹਿਲੀ ਸ਼੍ਰੇਣੀ। ਇੱਕ ਦੂਜੀ ਸ਼੍ਰੇਣੀ, ਨੀਅਤ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ। ਸੋਚਦੇ ਤੇ ਠੀਕ ਨੇ, ਸੋਚਣੀ ਬਿਲਕੁਲ ਪਾਵਨ ਹੈ, ਕਦੀ ਕਦੀ ਕਰਨੀ ਗਲਤ ਹੋ ਜਾਂਦੀ ਹੋ ਜਾਂਦੀ ਬੜੇ ਬੜੇ ਭਗਤਾਂ ਤੋਂ ਵੀ ਕਰਨੀ ਗਲਤ ਹੋ ਜਾਂਦੀ ਹੈ। ਬੜੇ ਬੜੇ ਗੁਰਮੁਖ ਵੀ ਕੁਝ ਭੁੱਲਾਂ ਕਰ ਬੈਠਦੇ ਨੇ। ਚਲੋ ਮੈਂ ਇੱਕ ਦੋ ਉਦਾਹਰਣ ਵੀ ਤੁਹਾਡੇ ਸਾਹਮਣੇ ਰੱਖਾਂ। ਤ੍ਰੇਤੇ ਯੁੱਗ ਦੇ ਅਵਤਾਰੀ ਪੁਰਸ਼ ਸ਼੍ਰੀ ਰਾਮ, ਉਹਨਾਂ ਦੇ ਪਿਤਾ ਦਸ਼ਰਥ ਸ਼ਿਕਾਰ ਖੇਡਣ ਨੂੰ ਨਿਕਲੇ ਨੇ। ਦਿਨ ਭਰ ਕੋਈ ਸ਼ਿਕਾਰ ਹੱਥ ਨਹੀਂ ਆਇਆ, ਵਾਪਸ ਆ ਰਹੇ ਨੇ ਘਰ। ਸੰਧਿਆ ਹੋ ਗਈ, ਅੰਧੇਰਾ ਥੋੜਾ ਜਿਹਾ, ਤੇ ਦਸ਼ਰਥ ਨੂੰ ਇੰਜ ਦਿਸਿਆ ਸਾਹਮਣੇ ਸਰੋਵਰ ਦੇ ਵਿੱਚ ਹਿਰਨ ਪਾਣੀ ਪੀ ਰਿਹਾ। ਇੱਕਦਮ ਧਨੁਸ਼ ਬਾਣ ਮੋਢੇ ਤੇ ਜੋ ਸੀ ਨਿਸ਼ਾਨਾ ਬਣਾਇਆ, ਤੀਰ ਕਮਾਨ ਚਿੱਲਾ ਚੜਾਇਆ ਤੇ ਤੀਰ ਐਨ ਨਿਸ਼ਾਨੇ ਤੇ ਲੱਗਿਆ।
ਜੈਸੇ ਤੀਰ ਨਿਸ਼ਾਨੇ ਤੇ ਲੱਗਿਆ ਤਾਂ ਚੀਖ ਨਿਕਲੀ, ਤੇ ਚੀਖ ਤੇ ਮਨੁੱਖ ਦੀ ਸੀ। ਦਸ਼ਰਥ ਦੰਗ ਰਹਿ ਗਿਆ ਹੈ, ਇਹ ਤੇ ਮੈਂ ਕੋਈ ਬੰਦਾ ਮਾਰ ਬੈਠਾ। ਘੋੜਾ ਦੌੜਾਇਆ, ਜਦ ਕੋਲ ਆਇਆ ਵਾਕਈ ਮਨੁੱਖ ਤੜਪ ਰਿਹਾ ਹੈ। ਇਹ ਸ਼ਰਵਨ ਕੁਮਾਰ ਸੀ, ਆਪਣੇ ਮਾਂ-ਬਾਪ ਲਈ ਪਾਣੀ ਲੈਣ ਆਇਆ ਸੀ। ਦੋ ਹੱਥ ਝੁਕ ਕੇ ਕਰਮੰਡਲ ਭਰ ਰਿਹਾ ਸੀ। ਹੁਣ ਦੋ ਪੈਰ ਤੇ ਦੋ ਹੱਥ ਝੁਕੇ ਹੋਏ, ਦਸ਼ਰਥ ਨੂੰ ਇੰਜ ਲੱਗਿਆ ਜਿਵੇਂ ਕੋਈ ਚੌਪਾਇਆ ਜਾਨਵਰ ਹੈ। ਅੰਧੇਰੇ ਵਿੱਚ ਖਿੱਚ ਕੇ ਬਾਣ ਮਾਰਿਆ, ਉਹ ਤੜਪ ਰਿਹਾ ਸ਼ਰਵਨ ਕੁਮਾਰ। ਜ਼ਾਰੋ ਜ਼ਾਰ ਦਸ਼ਰਥ ਰੋ ਰਿਹਾ, ਹੇ ਪ੍ਰਭੂ ਇਹ ਕੀ ਹੋ ਗਿਆ। ਕ੍ਰਿਤ ਤੇ ਦਸ਼ਰਥ ਦੀ ਗਲਤ ਹੈ, ਨੀਅਤ ਗਲਤ ਨਹੀਂ ਹੈ। ਕਰਨਾ ਤੇ ਗਲਤ ਹੋ ਗਿਆ, ਸੋਚਣਾ ਗਲਤ ਨਹੀਂ ਹੈ ਦਸ਼ਰਥ ਦਾ। ਸਮਾਜ ਦੀ ਦ੍ਰਿਸ਼ਟੀ ਦਸ਼ਰਥ ਕਸੂਰਵਾਰ ਹੈ, ਪ੍ਰਮਾਤਮਾ ਦੀ ਦ੍ਰਿਸ਼ਟੀ 'ਚ ਨਹੀਂ। ਮੈਂ ਫਿਰ ਅਰਜ਼ ਕਰਾਂ, ਸਮਾਜ ਦੇਖਦਾ ਹੈ ਮੈਂ ਕੀਤਾ ਕੀ ਹੈ, ਪਰਮਾਤਮਾ ਦੇਖਦਾ ਹੈ ਮੈਂ ਸੋਚਿਆ ਕੀ ਹੈ। ਇਸ ਚੱਕਰ 'ਚ ਨਾ ਪੈਣਾ ਕਿ ਸਾਡਾ ਕੀਤਾ ਹੋਇਆ ਦੇਖਦਾ ਨਹੀਂ। ਕਾਨੂੰਨ ਤੇ ਸਮਾਜ ਦੇਖਦਾ ਹੈ ਮੇਰੀ ਕਰਨੀ ਕੀ ਹੈ, ਪਰਮਾਤਮਾ ਦੇਖਦਾ ਹੈ ਮੇਰੀ ਸੋਚਣੀ ਕੀ ਹੈ। ਸਮਾਜ ਦੇਖਦਾ ਹੈ ਮੇਰੀ ਕ੍ਰਿਤ ਕੀ ਹੈ, ਪਰਮਾਤਮਾ ਦੇਖਦਾ ਹੈ ਮੇਰੀ ਨੀਅਤ ਕੀ ਹੈ। ਨੀਅਤ ਠੀਕ ਸੀ ਦਸ਼ਰਥ ਦੀ, ਕ੍ਰਿਤ ਗਲਤ ਹੋ ਗਈ। ਸੋਚਣੀ ਠੀਕ ਹੈ ਦਸ਼ਰਥ ਦੀ, ਕਰਨੀ ਗਲਤ ਹੋ ਗਈ। ਇੱਕ ਹੋਰ ਉਦਾਹਰਣ ਦਿਆਂ, ਬਾਰਾਮੂਲਾ ਦੀ ਗੱਲ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਘੋੜੇ ਤੇ ਅਸਵਾਰ ਆ ਰਹੇ ਨੇ। ਰਸਤੇ 'ਚ ਇੱਕ ਬਿਰਧ ਮਾਤਾ ਨੇ ਘੋੜੇ ਦੀ ਲਗਾਮ ਪਕੜ ਲਈ। ਇਕਾਗਰਤਾ ਬਖਸ਼ਣੀ। ਅਨਪੜ੍ਹ ਸੀ ਵਿਚਾਰੀ ਨੂੰ ਸ਼ਬਦਾਂ ਦੇ ਅਰਥ ਬਹੁਤ ਦਾ ਨਹੀਂ ਪਤਾ ਸੀ। ਹੱਥ ਜੋੜ ਕੇ ਕਹਿਣ ਲੱਗੀ, ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ, ਇੰਜ ਕਹੀ ਜਾਂਦੀ। ਕਿਧਰੇ ਸੁਣ ਲਿਆ ਉਹਨਾਂ ਨੇ ਕਿਸੇ ਧਾਰਮਿਕ ਬੰਦੇ ਕੋਲੋਂ ਬੋਲ, ਅਰਥਾਂ ਦਾ ਪਤਾ ਨਹੀਂ ਸੀ। ਹੁਣ ਜ਼ਬਾਨ ਨਾਲ ਬੋਲਣਾ ਕ੍ਰਿਤ ਹੈ, ਇਹ ਕਰਨਾ ਹੈ। ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ। ਸੇਵਾਦਾਰ ਨੇ ਹੱਥੋਂ ਲਗਾਮ ਛੁਡਾਈ ਔਰ ਇੱਕ ਪਾਸੇ ਕੀਤਾ, ਆਖਿਆ ਬਦਤਮੀਜ਼, ਤੈਨੂੰ ਬੋਲਣ ਦਾ ਢੰਗ ਵੀ ਨਹੀਂ ਆਉਂਦਾ, ਕੀ ਕਹਿ ਰਹੀ ਹੈ? ਛੇਵੇਂ ਪਾਤਸ਼ਾਹ ਇੱਕਦਮ ਘੋੜੇ ਤੋਂ ਉਤਰੇ ਔਰ ਉਸ ਬਿਰਧ ਮਾਤਾ ਨੂੰ ਗਲਵਕੜੀ ਚ ਲਿਆ। ਮਾਂ ਤੂੰ ਠੀਕ ਕਹਿ ਰਹੀ ਹੈ, ਬਿਲਕੁਲ ਠੀਕ ਕਹਿ ਰਹੀ ਹੈ, ਤੇਰੇ ਬੋਲਾਂ 'ਚ ਬੜਾ ਪਿਆਰ ਹੈ, ਤੇਰੇ ਬੋਲਾਂ 'ਚ ਬੜੀ ਭਾਵਨਾ ਹੈ। ਪਤਾ ਹੈ ਗੁਰਬਾਣੀ ਕੀ ਕਹਿੰਦੀ ਹੈ? ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਬੋਲਣਾ ਤੇ ਗਲਤ ਸੀ, ਕ੍ਰਿਤ ਤੇ ਗਲਤ ਹੈ, ਪਰ ਹਰੀ ਦੇ ਭਾਣੇ ਠੀਕ ਨੇ। ਕਿਉਂ? ਸੋਚਣਾ ਠੀਕ ਹੈ, ਸੋਚਣੀ ਠੀਕ ਹੈ, ਨੀਅਤ ਠੀਕ ਹੈ।
ਮੈਂ ਇੱਕ ਦਫਾ ਫਿਰ ਦੁਹਰਾਵਾਂ, ਸਮਾਜ ਦੇਖਦਾ ਹੈ ਮੈਂ ਕੀਤਾ ਕੀ ਹੈ, ਗੁਰੂ ਪਰਮਾਤਮਾ ਦੇਖਦਾ ਮੈਂ ਸੋਚਿਆ ਕੀ ਹੈ, ਮੇਰੀ ਸੋਚਣੀ ਕੀ ਹੈ। ਕਦੀ ਕਦੀ ਐਸਾ ਹੋ ਜਾਂਦਾ ਹੈ, ਬੜੇ ਬੜੇ ਭਗਤ ਸੰਤ ਗੁਰਮੁਖ ਅਭਿਆਸੀ, ਨੀਅਤ ਤੇ ਠੀਕ ਹੁੰਦੀ ਹੈ, ਕ੍ਰਿਤ ਗਲਤ ਹੋ ਜਾਂਦੀ। ਸੋਚਣੀ ਤੇ ਠੀਕ ਹੁੰਦੀ ਹੈ, ਕਰਨੀ ਗਲਤ ਹੋ ਜਾਂਦੀ ਹੈ। ਇਹ ਦੂਜੀ ਸ਼੍ਰੇਣੀ ਹੈ, ਪ੍ਰਮਾਤਮਾ ਇਹਨਾਂ ਨੂੰ ਬਖਸ਼ ਦਿੰਦਾ, ਹੋ ਸਕਦਾ ਸਮਾਜ ਨਾ ਬਖਸ਼ੇ, ਕਾਨੂੰਨ ਨਾ ਬਖਸ਼ੇ। ਇਹ ਦੂਜੀ ਸ਼੍ਰੇਣੀ। ਪਹਿਲੀ ਸ਼੍ਰੇਣੀ ਕ੍ਰਿਤ ਵੀ ਠੀਕ ਹੈ, ਨੀਅਤ ਵੀ ਠੀਕ ਹੈ। ਦੂਸਰੀ ਨੀਅਤ ਤੇ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ। ਸੋਚਣੀ ਤੇ ਠੀਕ ਹੈ, ਕਦੀ ਕਦੀ ਕਰਨੀ ਗਲਤ ਹੋ ਜਾਂਦੀ। ਇੱਕ ਤੀਸਰੀ ਸ਼੍ਰੇਣੀ ਜੋ ਮੰਦਰ, ਮਸਜਿਦ, ਗੁਰਦੁਆਰੇ, ਚਰਚ ਦੇ ਅੰਦਰ ਬਹੁਤਾਤ ਵਿੱਚ ਪਾਈ ਜਾਏਗੀ। ਕ੍ਰਿਤ ਠੀਕ ਹੈ, ਕਰਦੇ ਠੀਕ ਨੇ, ਸੋਚਣੀ ਗਲਤ ਹੈ। ਕ੍ਰਿਤ ਠੀਕ ਹੈ, ਨੀਅਤ ਭੈੜੀ ਹੈ। ਦਾਨ ਕਰਦੇ ਨੇ, ਪੁੰਨ ਕਰਦੇ ਨੇ, ਸੇਵਾ ਕਰਦੇ ਨੇ, ਪਾਠ ਕਰਦੇ ਨੇ, ਪੂਜਾ ਕਰਦੇ ਨੇ, ਸਭ ਕੁਝ ਕਰਦੇ ਨੇ, ਕਰਦੇ ਠੀਕ ਨੇ, ਸੋਚਦੇ ਠੀਕ ਨਹੀਂ। ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ। ਕ੍ਰਿਤ ਠੀਕ ਹੋਵੇ ਤੇ ਨੀਅਤ ਠੀਕ ਨਾ ਹੋਵੇ, ਗੁਰੂ ਅਰਜਨ ਦੇਵ ਜੀ ਮਹਾਰਾਜ ਪਤਾ ਕੀ ਕਹਿੰਦੇ ਨੇ? ਕਰਮ ਧਰਮ ਪਾਖੰਡ ਜੋ ਦੀਸੇ। ਪਾਖੰਡ ਕਹਿੰਦੇ ਨੇ ਖੰਡ ਖੰਡ, ਦਿਖਾਈ ਕੁਛ ਹੋਰ ਦੇ ਰਿਹਾ ਹੈ, ਕੁਛ ਹੋਰ। ਦਿਖਾਈ ਤੇ ਦਾਨੀ ਦੇ ਰਿਹਾ ਹੈ, ਬੇਈਮਾਨ। ਦਿਖਾਈ ਤੇ ਸਤਸੰਗੀ ਦੇ ਰਿਹਾ ਹੈ, ਮਨ ਦੇ ਤਲ ਤੇ ਕੁਸੰਗੀ ਹੈ। ਦਿਖਾਈ ਤੇ ਦੇ ਰਿਹਾ, ਕਰਨੀ ਬਿਲਕੁਲ ਠੀਕ ਹੈ, ਪਰ ਸੋਚਣੀ ਬਿਲਕੁਲ ਗਲਤ ਹੈ। ਇਹਨੂੰ ਗੁਰੂ ਅਰਜਨ ਦੇਵ ਜੀ ਪਖੰਡੀ ਕਹਿਣ, ਖੰਡ ਖੰਡ, ਇਹ ਦਿਖਾਈ ਕੁਝ ਹੋਰ ਦੇ ਰਿਹਾ ਹੈ, ਕੁਝ ਹੋਰ। ਕਰਮ ਧਰਮ ਪਾਖੰਡ ਜੋ ਦੀਸੇ, ਤਿਨ ਜਮ ਜਾਗਾਤੀ ਲੂਟੇ। ਕਰਦੇ ਤੇ ਠੀਕ ਨੇ। ਸਾਰੀ ਦੁਨੀਆ 'ਚ ਇਹ ਤਾਦਾਦ ਬਹੁਤ ਜ਼ਿਆਦਾ ਹੈ। ਕਿਉਂ? ਸਮਾਜ ਦੇ 'ਚ ਰਹਿਣਾ ਹੈ, ਕ੍ਰਿਤ ਤੇ ਠੀਕ ਰੱਖਣੀ ਪਏਗੀ, ਨਹੀਂ ਤੇ ਸਮਾਜ ਤੋਂ ਫਟਕਾਰ ਮਿਲਦੀ ਹੈ। ਕਾਨੂੰਨ ਹੈ ਫਿਰ, ਅਗਰ ਕ੍ਰਿਤ ਠੀਕ ਨਹੀਂ ਹੈ ਤਾਂ ਹੱਥਾਂ ਲਈ ਹੱਥਕੜੀਆਂ ਨੇ, ਪੈਰਾਂ ਲਈ ਬੇੜੀਆਂ ਨੇ, ਜੇਲ੍ਹ ਹੈ। ਮਨੁੱਖ ਆਪਣੀ ਕ੍ਰਿਤ ਠੀਕ ਰੱਖਦਾ ਹੈ, ਨੀਅਤ ਠੀਕ ਨਹੀਂ ਹੈ, ਕਿਉਂਕਿ ਨੀਅਤ ਗਲਤ ਹੋਵੇ ਕਾਨੂੰਨ ਦੀ ਪਹੁੰਚ ਹੀ ਨਹੀਂ ਹੈ, ਸਮਾਜ ਦੀ ਪਹੁੰਚ ਹੀ ਨਹੀਂ। ਮੈਂ ਗਲਤ ਸੋਚਾਂ, ਤੁਹਾਨੂੰ ਕੀ ਪਤਾ? ਇੱਥੇ ਸਟੇਜ ਤੇ ਬੈਠ ਕੇ ਵੀ ਗਲਤ ਸੋਚਿਆ ਜਾ ਸਕਦਾ ਹੈ, ਮਹਾਰਾਜ ਦੀ ਹਜ਼ੂਰੀ 'ਚ ਬੈਠ ਕੇ ਵੀ ਮਨੁੱਖ ਕੁਝ ਗਲਤ ਸੋਚ ਸਕਦਾ ਹੈ। ਸਮਾਜ ਦੀ ਪਹੁੰਚ ਨਹੀਂ ਹੈ, ਕਾਨੂੰਨ ਦੀ ਪਹੁੰਚ ਨਹੀਂ ਹੈ। ਇਹ ਤੀਜੀ ਸ਼੍ਰੇਣੀ ਹੈ। ਕ੍ਰਿਤ ਠੀਕ ਹੈ, ਬਿਲਕੁਲ ਠੀਕ ਹੈ, ਨੀਅਤ ਠੀਕ ਨਹੀਂ ਹੈ। ਕਰਦੇ ਠੀਕ ਨੇ, ਸੋਚਦੇ ਠੀਕ ਨਹੀਂ ਨੇ। ਕਰਨੀ ਠੀਕ ਹੈ, ਸੋਚਣੀ ਬਿਲਕੁਲ ਗਲਤ ਹੈ। ਇਹ ਤੀਜੀ ਸ਼੍ਰੇਣੀ ਹੈ। ਸਮਾਜ ਦੇ ਤੇ ਪ੍ਰਤਿਸ਼ਠਿਤ ਆਉਂਦੇ ਨੇ, ਮਹਾਨ ਆਉਂਦੇ ਨੇ, ਪਰਮਾਤਮਾ ਦੇ ਦਰ ਦੇ ਠੁਕਰਾਏ ਆਉਂਦੇ ਨੇ, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੁੰਦਾ। ਇੱਕ ਚੌਥੀ ਸ਼੍ਰੇਣੀ ਵੀ ਹੈ, ਕ੍ਰਿਤ ਵੀ ਭੈੜੀ ਹੈ, ਨੀਅਤ ਵੀ ਭੈੜੀ ਹੈ, ਕਰਦੇ ਵੀ ਗਲਤ ਨੇ, ਸੋਚਦੇ ਵੀ ਗਲਤ ਨੇ।
ਕਰਨੀ ਵੀ ਗਲਤ ਹੈ, ਸੋਚਣੀ ਵੀ ਗਲਤ ਹੈ, ਕ੍ਰਿਤ ਵੀ ਗਲਤ ਹੈ, ਨੀਅਤ ਵੀ ਗਲਤ ਹੈ। ਇਹ ਚਾਰ ਸ਼੍ਰੇਣੀਆਂ ਬਣਾਈਆਂ ਨੇ। ਮੈਂ ਇੱਕ ਦਫਾ ਫਿਰ ਦੁਹਰਾ ਦਿਆਂ। ਪਹਿਲੀ, ਕ੍ਰਿਤ ਵੀ ਠੀਕ ਹੈ, ਨੀਅਤ ਵੀ ਠੀਕ ਹੈ। ਦੂਸਰੀ, ਨੀਅਤ ਤੇ ਠੀਕ ਹੈ, ਕ੍ਰਿਤ ਗਲਤ ਹੋ ਜਾਂਦੀ ਹੈ ਕਦੀ ਕਦੀ। ਸੋਚਣੀ ਤੇ ਠੀਕ ਹੈ, ਕਰਨੀ ਗਲਤ ਹੋ ਜਾਂਦੀ ਹੈ ਕਦੀ ਕਦੀ। ਸਮਾਜ ਦੀ ਨਜ਼ਰਾਂ 'ਚ ਹੋ ਸਕੇ, ਹੋ ਸਕਦਾ ਗਿਰ ਜਾਣ, ਕਿਉਂਕਿ ਕਰਨੀ ਗਲਤ ਹੈ, ਪਰਮਾਤਮਾ ਬਖਸ਼ ਦਿੰਦਾ ਹੈ। ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਭੀਖ ਹਰੇ ਹਰਮਾਨ, ਪ੍ਰਭੂ ਬਖਸ਼ ਦਿੰਦਾ ਹੈ। ਕਿਉਂ? ਸੋਚਣੀ ਠੀਕ ਹੈ, ਨੀਅਤ ਠੀਕ ਹੈ। ਇੱਕ ਤੀਸਰੀ ਸ਼੍ਰੇਣੀ ਵੀ ਹੈ, ਸਮਾਜ ਦੇ ਤੇ ਬੜੇ ਪ੍ਰਤਿਸ਼ਠਿਤ ਹੁੰਦੇ ਨੇ, ਪਰ ਪਰਮਾਤਮਾ ਦੀ ਬਖਸ਼ਿਸ਼ ਦੇ ਪਾਤਰ ਉਹ ਨਹੀਂ ਬਣਦੇ। ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ। ਕਰਦੇ ਠੀਕ ਨੇ, ਸੋਚਦੇ ਠੀਕ ਨਹੀਂ ਨੇ। ਕਰਨੀ ਠੀਕ ਹੈ, ਸੋਚਣੀ ਠੀਕ ਨਹੀਂ। ਇਹ ਤੀਜੀ ਸ਼੍ਰੇਣੀ ਹੈ, ਸਭ ਤੋਂ ਜ਼ਿਆਦਾ ਹੈ, ਸਾਰੀ ਦੁਨੀਆ 'ਚ ਜ਼ਿਆਦਾ ਹੈ। ਪਰ ਇੱਕ ਚੌਥੀ ਸ਼੍ਰੇਣੀ ਵੀ ਹੈ ਥੋੜੀ ਜਿਹੀ ਤਾਦਾਦ ਦੇ ਵਿੱਚ, ਕ੍ਰਿਤ ਵੀ ਗਲਤ ਹੈ, ਨੀਅਤ ਵੀ ਗਲਤ ਹੈ। ਕਰਦੇ ਵੀ ਗਲਤ ਨੇ, ਸੋਚਦੇ ਵੀ ਗਲਤ ਨੇ। ਕਰਨੀ ਵੀ ਭੈੜੀ ਹੈ, ਸੋਚਣੀ ਵੀ ਭੈੜੀ ਹੈ, ਕ੍ਰਿਤ ਵੀ ਭੈੜੀ ਹੈ, ਨੀਅਤ ਵੀ ਭੈੜੀ ਹੈ। ਇਹ ਚੌਥੀ ਸ਼੍ਰੇਣੀ ਹੈ। ਲੋਕ ਤੋਂ ਵੀ ਠੁਕਰਾਏ ਜਾਂਦੇ ਨੇ, ਪਰਲੋਕ ਤੋਂ ਵੀ ਠੁਕਰਾਏ ਜਾਂਦੇ ਨੇ। ਸਮਾਜ ਵੀ ਕਬੂਲ ਨਹੀਂ ਕਰਦਾ, ਪਰਮਾਤਮਾ ਵੀ ਕਬੂਲ ਨਹੀਂ ਕਰਦਾ। ਇਹ ਚਾਰ ਸ਼੍ਰੇਣੀਆਂ ਨੇ। ਧਰਮ ਦੀ ਸਾਧਨਾ, ਮਨ ਦੀ ਸਾਧਨਾ, ਸੋਚਣੀ ਠੀਕ ਹੋ ਜਾਏ, ਨੀਅਤ ਠੀਕ ਹੋ ਜਾਏ, ਵਿਚਾਰ ਠੀਕ ਹੋ ਜਾਏ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨਸਾ ਮਿਲਿਆ ਨਾ ਕੋਏ। ਤੇ ਆਪਣੇ ਮਨ ਨੂੰ ਠੀਕ ਉਹੀ ਕਰੇਗਾ ਜਿਹੜਾ ਪਹਿਲੇ ਆਪਣੇ ਮਨ ਨੂੰ ਵੇਖੇ। ਤੋ ਆਪ ਸੁਣ ਕੇ ਹੈਰਾਨ ਹੋਵੋਗੇ, ਧਾਰਮਿਕ ਗਿਆਨੀ ਕਹਿੰਦੇ ਨੇ ਕੋਈ ਹਜ਼ਾਰਾਂ ਚ ਇੱਕ ਅੱਧ ਮਨੁੱਖ ਆਪਣੇ ਮਨ ਨੂੰ ਦੇਖਦਾ ਹੈ, ਬਾਕੀ ਸਾਰਾ ਆਪਣਾ ਤਨ ਵੇਖਦੇ ਨੇ, ਮਨ ਕੋਈ ਨਹੀਂ ਦੇਖਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹੋ ਮਨ ਆਰਸੀ ਕੋਈ ਗੁਰਮੁਖ ਦੇਖ। ਮਨ ਦਰਪਣ ਹੈ, ਕਦੇ ਕਦਾਈ ਕੋਈ ਇੱਕ ਅੱਧ ਮਨੁੱਖ ਮਨ ਦੇ ਦਰਪਣ ਦੇ ਵਿੱਚ ਦੇਖਦਾ ਹੈ ਆਪਣੀ ਸੋਚਣੀ, ਆਪਣੀ ਨੀਅਤ, ਆਪਣੇ ਵਿਚਾਰ, ਕਦੀ ਕਦਾਈ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਇਸ ਨੂੰ ਜਗਤ ਗੁਰੂ ਬਾਬੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਵੇਂ ਖੋਲ੍ਹਿਆ, ਮੈਂ ਵਿਸਥਾਰ ਸਹਿਤ ਕੱਲ੍ਹ ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ। ਹੁਣ ਲੇਟ ਨਾ ਕਰੀਏ ਤੁਹਾਨੂੰ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਅਸੀਂ ਆਪਣੇ ਮਨ ਨੂੰ ਸਾਧ ਲਈਏ। ਜੋ ਸਾਧ ਲੈਂਦਾ ਉਹਨੂੰ ਹੀ ਸਾਧੂ ਕਹਿੰਦੇ ਨੇ, ਉਸੇ ਨੂੰ ਸੰਤ ਕਹਿੰਦੇ। ਤੇ ਸਾਧਿਆ ਹੋਇਆ ਮਨ ਪਰਮਾਤਮਾ ਕਬੂਲ ਕਰ ਲੈਂਦਾ, ਪਰਮਾਤਮਾ ਚ ਲੀਨ ਹੋ ਜਾਂਦਾ ਹੈ। ਉਹ ਜੋਤ ਦੇ ਵਿੱਚ ਜੋਤ ਰਲ ਜਾਂਦੀ ਹੈ, ਮਨ ਪ੍ਰਭੂ ਵਿੱਚ ਲੀਨ ਹੋ ਜਾਂਦਾ ਹੈ। ਇਹ ਸਾਰੀ ਵਿਚਾਰਧਾਰਾ ਜਿਸ ਢੰਗ ਨਾਲ ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ ਮਹਾਰਾਜ, ਭਗਤ ਕਬੀਰ ਸਮਝਾਉਂਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਸਮਝਾਉਂਦੀ ਹੈ, ਤੁੱਛ ਬੁੱਧੀ ਅਨੁਸਾਰ ਤੁਹਾਡੇ ਸਾਹਮਣੇ ਬਾਕੀ ਖੁਲਾਸਾ ਕੱਲ੍ਹ ਕਰਾਂਗੇ। ਹੁਣ ਇੱਥੇ ਹੀ ਸਮਾਪਤੀ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।